ਕਰ ਰਹੇ ਹੋ ਕਰਨ ਜਲਾ ਦਾ ਕੰਮ ਆ ਉਹ ਆਪ ਜੀ ਕਰ ਲੈ ਬੈਠ ਜਾਦਾ ਹੈ ਭਾਈ ਕਹ ਲਓ ਉਹ ਗਾਣੇ ਤੇ ਮੈਂ ਪੰਜਾਬੀ ਨੂੰ ਸਾਨੂੰ ਦੋ ਕਹਣਾ ਥੋੜਾ ਜਿਆਦਾ ਕੋਈ ਬੁਰਗਾ ਹੈ ਲੋ ਲੋਕਾਂ ਨੂੰ ਕੇਮਰ ਕੰਮ ਕਰਦਾ ਬੀਲੀ ਆਨ ਕਰੋ ਜਾ ਕੇ ਆਪਣੇ ਐਮਐਲਏ ਮੱਲੇ ਦੇ ਕੋਲ ਜਾ ਕੇ ਆਮ ਦਾਗਾਂ ਜੀ ਆਉਂਦੇ ਆ ਜੀ ਆਹ ਜੀ ਆਉਂਦੇ ਆ ਜੀ ਹਾਂ ਜੀ ਆਉਂਦੇ ਆ ਜੀ ਮੇਰਾ ਨਾਮ ਜਸਪਿੰਦਰ ਸਿੰਘ ਸਾਡੇ ਨਾਲ ਰੋਡ ਜਾਮ ਦਿੱਤਾ ਸਾਧੂ ਚੈੱਕ ਕੀ ਪ੍ਰੋਬਲਮ ਹੈ ਜੀ ਇਹ ਜੀ ਤਕਰੀਬਨ 3 ਕ ਮਹੀਨੇ ਤੋਂ ਜਿਹੜੀ ਆ ਲਾਈਟ ਟਿਊਬ ਵਾਲੀ ਬਹੁਤ ਜ਼ਿਆਦਾ ਖਰਾਬ ਕਰਦੀ ਹੈ ਕੋਈ 12 ਦਿਨ ਬਾਅਦ 15 ਦਿਨ ਬਾਅਦ ਹੁਣ ਤਕਰੀਬਨ 29 ਤਰੀਕ ਤੋਂ ਬਾਅਦ ਜਿਹੜੀ ਲਾਈਟ ਹੈਗੀ ਆ ਉਹ ਟਿਊਬਾਂ ਵਾਲੀ ਬਿਲਕੁਲ ਨਹੀਂ ਆ ਰਹੀ ਸਾਡੇ ਜਿਹੜੀਆਂ ਲੇਬਰਾਂ ਉਹ ਵਾਪਸ ਜਾ ਰਹੀਆਂ ਝੋਨਾ ਲਾਉਣ ਵਾਲੀਆਂ ਔਰ ਜਿਹੜੇ ਲੱਗੇ ਉਹ ਝੋਨੇ ਉਹਨਾਂ 'ਚ ਪਾਣੀ ਹੈ ਨਹੀਂਗਾ ਦਿੱਲੀ ਦਾ 6-6000 ਦਾ ਕੋਈ ਜ਼ਿੰਮੇਵਾਰ ਕੋਈ 12000 ਦਾ ਡੀਜ਼ਲ ਫੂਲ ਖੋਕੇ ਆਪਣੇ ਝੋਨਿਆਂ ਨੂੰ ਜਿਹੜਾ ਪਾਣੀ ਲਾ ਰਹੇ ਆ ਪ੍ਰਸ਼ਾਸਨ ਨੂੰ ਬਹੁਤ ਵਾਰੀ ਬੇਨਤੀ ਕੀਤੀ ਬਹੁਤ ਵਾਰੀ ਜਾ ਕੇ ਮਿਲੇ ਆ ਬਸ ਉਹ ਕੋਈ ਵੀ ਉਹਨਾਂ ਦੇ ਕੰਨ ਤੇ ਜੂ ਨਹੀਂ ਸਰਕਦੀ ਇਸ ਕਰਕੇ ਅਸੀਂ ਅੱਜ ਦੁਖੀ ਹੋਏ ਜਿਹੜਾ ਹੈਗਾ ਸਾਨੂੰ ਮਜਬੂਰਨ ਇਹ ਕੰਮ ਕਰਨਾ ਪਿਆ ਔਰ ਜਿੰਨਾ ਚਿਰ ਜਿਹੜੀ ਸਾਡੀ ਨਹੀਂ ਸੁਣੀ ਜਾਊਗੀ ਉਹਨਾਂ ਚਿਰ ਹੀ ਅਸੀਂ ਕਰਾਓ ਜਿਹੜਾ ਇਹ ਜਾਰੀ ਰੱਖਾਂਗੇ ਉਹਨਾਂ ਚਿਰ ਹੀ ਰੋਡ ਜਾਮ ਰੱਖਾਂਗੇ ਔਰ ਸਬੰਧਤ ਵਿਭਾਗਾਂ ਦੇ ਵੀ ਜਿਹੜਾ ਕਰਾਓ ਕਰਾਂਗੇ ਜੀ ਕਿਸ ਸਬੰਧਤ ਵਿਭਾਗ ਨੇ ਦਾ ਬਿਜਲੀ ਬੋਰਡ ਦਾ ਕੋਈ ਅਫਸਰ ਆਇਆ ਜੀ ਆਇਆ ਜੀ ਉਸ ਆ ਕੇ ਬੈਠੇ ਆ ਬਸ ਉਹ ਕਹਿ ਦਿੰਦੇ ਰੋ ਜੀ ਬਹੁਤ ਵਾਰੀ ਜਾ ਕੇ ਮਿਲੇ ਆ ਮੰਤਰੀਆਂ ਦੀਆਂ ਵੀ ਸ਼ਿਫਾਰਸ਼ਾਂ ਪਾਈਆਂ ਕੀ ਪੀਆਂ ਉਹ ਕਹਿੰਦੇ ਜੀ ਸਾਡੇ ਕੋਲ ਲੇਬਰ ਹੈ ਨਹੀਂਗੇ ਬੰਦੇ ਸਟ੍ਰਾਈਕ ਤੇ ਹੈਗੇ ਆ ਜੀ ਤਾਂ ਵਾਸਤੇ ਇਦਾਂ ਟਾਲਾ ਮਟਾਲਾ ਕਰੀ ਪਰ ਸਾਨੂੰ ਜਿਹੜੀ ਹੈਗੀ ਪਰੇਸ਼ਾਨੀ ਬਹੁਤ ਹੈ। ਅਜ ਕਣੇ ਜਾਮ ਲਾਇਆ ਸਰ ਚੱਕਰ ਕੀ ਪ੍ਰੋਬਲਮ ਹੈ ਜੀ। ਸਰ ਜੀ ਇਸ ਤਰ੍ਹਾਂ ਆ ਸਾਡੇ ਕਾਫੀ ਲੰਬੇ ਸਮੇਂ ਤੋਂ ਲਾਈਟ ਦੀ ਪ੍ਰੋਬਲਮ ਚੱਲਦੀ ਆ। ਪਹਿਲਾਂ ਤਾਂ ਘਰਾਂ ਦੇ ਲਾਈਟ ਦੀ ਪ੍ਰੋਬਲਮ ਸੀਗੀ ਹੁਣ ਆ ਪਿਛਲੇ 10-12 ਦਿਨ ਤੋਂ ਜਿਹੜੀ ਟਿਊਬਾਂ ਦੀ ਲਾਈਟ ਆ ਉਹ ਬਹੁਤ ਪ੍ਰਭਾਵਿਤ ਆ। ਔਰ ਇਹ ਲਾਈਨਾਂ 1971 ਦੀਆਂ ਪਈਆਂ ਹੋਈਆਂ ਜਿਹੜੀਆਂ ਅੱਜ ਤੱਕ ਸਰਕਾਰ ਬਦਲ ਨਹੀਂ ਸਕੀ। ਉਹਦੇ ਨਾਲ ਜਿਹੜੇ ਟਿਊਬਲਾਂ ਦੇ ਜ਼ਿੰਮੇਵਾਰ ਦਾ ਡਿਪੈਂਡ ਖੇਤੀ ਹੈ ਜੇ ਝੋਨਾ ਹੋ ਗਿਆ ਮੱਕੀ ਹੋ ਗਈ ਇਹ ਸਾਰਾ ਖਤਮ ਹੋ ਗਿਆ ਇਹ ਸਾਡੇ ਏਰੀਏ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਹੈ ਔਰ ਅਸੀਂ ਇਹਨਾਂ ਨੂੰ ਬਾਰ-ਬਾਰ ਮੈਕਮੇ ਨੂੰ ਇਹ ਅਪੀਲ ਵੀ ਕੀਤੀ ਇਹਨਾਂ ਨੂੰ ਸੱਦਿਆ ਵੀ ਅਸੀਂ ਸਾਰਾ ਕੁਝ ਸਾਰੀਆਂ ਗੱਲਾਂ ਕੀਤੀਆਂ ਪਰ ਸਾਨੂੰ ਇਹਦਾ ਰਿਜ਼ਲਟ ਜ਼ੀਰੋ ਮਿਲਿਆ ਤੇ ਅੱਜ ਪਬਲਿਕ ਸਾਰੀ ਸਾਰੀ ਪਬਲਿਕ ਪਰੇਸ਼ਾਨ ਹੋ ਕੇ ਪਬਲਿਕ ਨੇ ਧਰਨਾ ਲਾ ਦਿੱਤਾ ਤੇ ਉੱਥੇ ਅਸੀਂ ਇਸ ਵੇਲੇ ਮੌਕੇ ਤੇ ਖੜੇ ਆਂ। ਵਿੰਡੀਆ ਸੁਵਨਦਤ ਅਧਿਕਾਰੀ ਪਹੁੰਚੇ ਆ ਜੀ। ਐਸੀ ਸਾਹਿਬ ਆਏ ਨੇ ਹੁਣ ਤੁਹਾਡੇ ਸਾਹਮਣੇ ਉਹ ਗੱਲ ਕਰਦੇ ਆ ਆ ਕੇ ਹੁਣੇ ਪਹੁੰਚੇ ਆ ਸਾਡੇ ਕੋਲ ਤੇ ਕੁਝ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਆ ਬਾਕੀ ਤੁਹਾਡੇ ਨਾਲ ਮੀਡੀਆ ਨਾਲ ਸ਼ੇਅਰ ਕਰਦੇ ਆ ਗੱਲ ਕੀ ਕਹਿੰਦੇ ਆ ਉਹ। ਕਿਉਂਕਿ ਇਹ ਪਹਿਲਾਂ ਵੀ ਸਾਨੂੰ ਅਸ਼ਵਾਸ਼ਨ ਦੇ ਚੁੱਕਿਆ ਕੋਈ ਸਾਡਾ ਫਾਇਦਾ ਤਾਂ ਹੋਇਆ ਨਹੀਂ ਉਹਦੇ ਵਿੱਚ। ਪੰਜ ਭਾਜੀ ਭਾਜੀ ਸੌਦੇ ਕਿੱਥੇ ਜਾਮ ਲਾਇਆ ਕੀ ਕਹਣਾ ਚਾਹਦੇ ਇਹਦੇ ਬਾਰੇ ਤੇ ਇਸ ਤਰ੍ਹਾਂ ਹੈਗਾ ਜੀ ਫਰਵਰੀ ਮਹੀਨੇ ਤੋਂ ਸਾਡੀ ਬਹੁਤ ਵੱਡੀ ਸਮੱਸਿਆ ਚੱਲ ਰਹੀ ਆ ਕਣਕਾਂ ਦੇ ਸੀਜ਼ਨ ਤੋਂ। ਉਹ ਤੋਂ ਬਾਅਦ ਦੇ ਵਿੱਚ ਮੱਕੀ ਦੀ ਸਾਡੀ ਫਸਲ ਤਬਾਹ ਹੋਈ ਕਣਕਾਂ ਦੀ ਫਸਲ ਵੀ ਤਬਾਹ ਹੋ ਗਈ ਹੁਣ ਇਸ ਵੇਲੇ ਪੈਡੀ ਸੀਜ਼ਨ ਸੀ ਪੈਡੀ ਸੀਜ਼ਨ ਵੀ ਸਾਡਾ ਖਤਮ ਹੈ ਇਹਦਾ ਕਾਰਨ ਇਹੀ ਬਣਿਆ ਕਿ ਲਾਈਟ ਹੀ ਨਹੀਂ ਸਾਡੇ ਕੋਈ ਆਈ ਪਿਛਲੇ 4-5 ਮਹੀਨਿਆਂ ਤੋਂ ਹੁਣ ਵੀ 29 ਤਰੀਕ ਤੋਂ ਲਾਈਟ ਬੰਦ ਆ ਟਿਊਬ ਵਾਲੀ ਉਸ ਤੋਂ ਬਾਅਦ ਲਾਈਟ ਨਹੀਂ ਆਈ ਸਾਰੇ ਜਿੰਨੇ ਐਸਸੀ ਐਸ ਡੀਓ ਸਾਰਿਆਂ ਨਾਲ ਸੰਪਰਕ ਕਰਕੇ ਦੇਖਿਆ ਉਹ ਇੱਕੋ ਹੀ ਸਾਡਾ ਉਹਨਾਂ ਕੋਲ ਜਵਾਬ ਹੁੰਦਾ ਵੀ ਸਾਡੇ ਕੋਈ ਜੀ ਬੰਦੇ ਹੈ ਨਹੀਂ ਆ ਸਾਡੀ ਮੁਸ਼ਕਲ ਹੈ ਕੋਈ ਸਟ੍ਰਾਈਕ ਤੇ ਚਲਾ ਗਿਆ ਕੋਈ ਕਿਤੇ ਚਲਾ ਗਿਆ ਨਾ ਕੋ ਕੰਮ ਕਰਕੇ ਖੁਸ਼ ਹੈ ਨਾ ਕੋ ਕੁਛ ਹੈ ਸੱਚੇ ਮਜ਼ਦੂਰ ਲਗਾਤਾਰ ਸਟ੍ਰਾਈਕ ਤੇ ਜਾ ਰਹੇ ਵੀ ਸਟ੍ਰਾਈਕ ਤੇ ਜਾ ਰਹੇ ਬਿਲਕੁਲ ਜੀ ਜਾ ਰਹੇ ਇਹਨਾਂ ਪਬਲਿਕ ਵੀ ਪਰੇਸ਼ਾਨ ਹੁੰਦੀ ਹੈ ਜੀ ਪਬਲਿਕ ਤੇ ਜਿਹੜੀ ਹੈਗੀ ਹੈਗੀ ਉਹ ਚਲੋ ਉਹ ਵੀ ਹੋਣੀ ਸਾਡੇ ਕਿਸਾਨਾਂ ਦਾ ਬਹੁਤ ਮੰਦਾ ਹਲ ਹੋ ਗਿਆ ਸਾਡੀਆਂ ਲਗਾਤਾਰ ਤਿੰਨ ਫਸਲਾਂ ਖਤਮ ਹੋ ਗਈਆਂ ਰੋਟੀ ਦਾ ਸਾਧਨ ਹੀ ਇੱਥੇ ਚੱਲਦਾ ਹੈ ਅਸੀਂ ਕੀ ਕਰਾਂਗੇ ਉਤੋਂ ਸਾਡੀ ਮਜਬੂਰੀ ਹੈ ਮਜਬੂਰੀ ਹੈ ਜਿਹੜਾ ਟ੍ਰੈਫਿਕ ਜਾਮ ਕਰਕੇ ਬੈਠੇ ਸਾਨੂੰ ਦੁੱਖ ਲੱਗਦਾ ਕਿੰਨੀ ਪਰੇਸ਼ਾਨੀ ਹੁੰਦੀ ਹੈ ਸਰ ਪਾਈਸਾ ਇੱਕ ਮਿੰਟ ਯਾਰ ਪ੍ਰੋਬਲਮ ਲੋਕਾਂ ਨੂੰ ਬਹੁਤ ਹੈਗੀ ਆ ਕਾਫੀ ਦਿਨਾਂ ਤੋਂ ਜਾਨ ਖੇਲਾ ਫਿਟਰਾਂ ਦੀ ਪ੍ਰੋਬਲਮ ਹੈਗੀ ਐਪੀ ਫਿਟਰ ਜਰ ਟਿਊਬਲ ਜੁਬਲ ਚੱਲਦੇ ਆ ਉਹ ਇੱਕ ਤਾਂ ਪ੍ਰੋਬਲਮ ਹੈ ਕਿ ਫਿਟਰ ਹੈਗਾ ਲੰਬਾ ਤੇ ਦੂਜੀ ਥੋੜੀ ਦਰਸਤਾਂ ਦੀ ਪ੍ਰੋਬਲਮ ਹੈਗੀ ਤੇ ਥੋੜੀ ਜਿਹੀ ਨੇਰੀ ਆਉਂਦੀ ਆ ਮੀਂਹ ਆਉਂਦਾ ਉਹ ਲਾਈਨ ਪਿੱਛੋਂ ਮਲਗਾ ਕਿਉਂ ਬੰਦ ਹੋ ਜਾਂਦੀ ਇਹ ਖੇਰਲੇ ਪਿੰਡ ਹੈਗੇ ਉਹਨਾਂ ਨੂੰ ਮੁਸ਼ਕਲ ਜ਼ਰੂਰ ਹੈਗੀ ਪਿਛਲੇ ਕਾਫੀ ਚਿਰ ਤੋਂ ਅਸਵਰੀ ਨੇਰੀਆਂ ਵੀ ਥੋੜੀਆਂ ਜਿਆਦਾ ਆਈਆਂ ਤੇ ਹੁਣ ਚਲੋ ਅਸੀਂ ਇਹਦੀ ਮੰਗ ਕੀਤੀ ਇੱਕ ਤਾਂ ਬੰਦੇ ਵਧਾਉਣੇ ਸੀ ਬੰਦੇ ਮੈਂ ਗੱਲ ਕੀਤੀ ਹੈ ਪ੍ਰਚੀਪ ਸਾ ਤੇ ਇੱਕ ਦੂਜੀ ਸਾਡੀ ਹੈਗੀ ਪ੍ਰਪੋਜ਼ਲ ਵੀ ਖੜਕਾ ਇੱਥੇ ਬਿਲੀਕਰ ਬਣ ਜਾਵੇ ਉਹਨਾਂ ਸਦੀ ਲਾਈਨਾਂ ਛੋੜੀਆਂ ਹੋਣੀਆਂ ਜਿਹੜੀ ਲੰਮੀਆਂ ਆਉਂਦੀ ਉਧਰ ਚੱਲਣ ਗਿਆ ਉਹ ਛੋਟੇ ਹੋ ਜਾਣਗੇ ਮਤਲਬ ਮੇਨ ਚ ਆਣਗੇ ਸਾਰਾ ਸਾਰਾ ਏਰੀਆ ਮੇਨ ਚ ਆ ਜਾਣਾ ਉਹ ਤੇ ਬੰਦ ਨਹੀਂ ਹੋਇਆ ਕਰੂਗੀ ਲਾਈਨ ਉਹ ਪ੍ਰਪੋਜ਼ਲ ਸਾਡੇ ਕੇ ਧਿਆਨ ਚਾ ਉਹ ਫਾਈਲ ਮੈਂ ਅੱਜ ਜਾ ਕੇ ਕਿਹਾ ਆਪਣੇ ਅਧਿਉਨ ਵੀ ਜਿੱਥੇ ਵੀ ਉਹ ਜਸਟੇਟ ਹੈਗੀ ਉਹਨਾਂ ਅੱਗੇ ਤੋਰੀਏ ਤੇ ਮੇਰੀ ਬੇਨਤੀ ਹੈ ਵਿਚਾਰ ਧਰਨਾ ਧਰਨੇ ਦਾ ਕੋ ਹੱਲ ਨਹੀਂ ਹੈਗਾ ਪਰ ਚਲੋ ਤੁਹਾਡੀ ਤੁਸੀਂ ਆਪਣੀ ਜਗ੍ਹਾ ਸਹੀ ਆ ਅਸੀਂ ਆਪਣੇ ਫੀਟਰ ਜਿਹੜਾ ਹੋਣਾ ਜਿਹੜਾ ਫੀਟਰ ਬੰਦਿਆ ਹੁਣ ਤੇ ਚਲਾ ਕੇ ਜਾਮਾ ਕੇ ਅ ਹੋਰ ਲਾ ਲੋ ਫਿਰ ਆ ਲਮ ਜੇ ਹੋਰ ਮਿਲਦੇ ਹੋਰ ਲਾਜ਼ਮਾ ਕਿ ਜਿਨ ਨਾਲ ਮਿਲਦਾ ਆ ਤੇ ਜਿਹੜੀ ਬੱਤੀ ਕੋਗ ਨੂੰ ਡੋਰੀ ਦਿੱਤੀ ਨਹੀਂ ਭਾਈ ਮੇਰੀ ਗੱਲ ਸੁਣ ਪਿਛਲੇ 10 ਪਿਛਲੇ ਬੱਤੀ ਗੱਲ ਕਰ ਰਹੇ ਹੋ ਇੱਕ ਮਿੰਟ ਜਵਾਬ ਦੇ ਮੈਂ ਦੱਸਿਆ ਪਿੱਛੋਂ ਜਲ ਜਾਂਦੀ ਬੱਤੀ ਮਲ ਕੇ 50% 60% ਏਰੀਆ ਅੱਗੇ ਵੱਲ ਜਦੋਂ ਦਰਖਤ ਦਰਖਤ ਇਹ ਸ਼ੁਰੂ ਹੋ ਜਾਂਦਾ ਪਾਉਂਦੇ ਹੋ ਜਾਂਦੀ ਪਿਛਲੇ ਪ੍ਰੋਬਲਮ ਹਈ ਮੰਦੇ ਉਹ ਮੰਨਦਾ ਮੈਂ ਤੇ ਉਸੇ ਮੈਂ ਮੰਡੇ ਲਾ ਕੇ ਕਰ ਕਰਾ ਕੇ ਜਾਵਾਂਗੇ ਅੱਗੇ ਵੀ ਧਿਆਨ ਰੱਖਤਾ ਅਸੀਂ ਹੁਣ ਜੀ ਜਾ ਹੁਣ ਹੋ ਜਾਊਗਾ ਜੀ ਹਾਂਜੀ ਕੀ ਜਾਮ ਹੈ ਖੁੱਲ ਰਿਹਾ ਨੇ ਮੈਂ ਤਾਂ ਬੇਨਤੀ ਕਰਦਾ ਖੁੱਲੋ ਬਲਕੇ ਆਪਾਂ ਤੁਹਾਡੇ ਨਾਲ ਆਹ ਤੱਕ ਦੀ ਗੱਲ ਖੁੱਲ੍ਹ ਜੇ